ਅਕਾਲੀ ਆਗੂ Bobby Mann ਨੂੰ ਚੰਡੀਗੜ੍ਹ ਤੋਂ ਅੱਜ ਦੁਪਹਿਰ ਜਿਹੜਾ ਗ੍ਰਿਫਤਾਰ ਕਰ ਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਜਿਹੜਾ ਜਲਾਲਾਬਾਦ ਦੇ ਬੀਡੀਓਪੀ ਦਫ਼ਤਰ ਦੇ ਬਾਹਰ ਵੱਡੀ ਝੜਪ ਕੀਤੀ ਸੀ। ਇਹਨਾਂ ਦੇ ਉੱਤੇ 307 ਦਾ ਜਿਹੜਾ ਉਹ ਮਾਮਲਾ ਦਰਜ ਹੈ। ਤਾਂ ਇਹ 7 ਮਹੀਨਿਆਂ ਤੋਂ ਫਰਾਰ ਚੱਲ ਰਹੇ ਸੀ। ਤਾਂ ਅੱਜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ 7 ਮਹੀਨੇ ਤੋਂ ਫਰਾਰ ਚੱਲ ਰਿਹਾ Bobby Mann ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਨੇ ਜਲਾਲਾਬਾਦ ਦੇ ਬੀਡੀਓਪੀ ਦਫ਼ਤਰ ਦੇ ਬਾਹਰ ਵੱਡੀ ਝੜਪ ਕੀਤੀ ਸੀ, ਜਿੱਥੇ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਦੋਂ ਚੱਕ ਸੇਲੇ ਪਿੰਡ ਦੀ ਸਰਪੰਚੀ ਦੇ ਵੇਲੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜਾ ਇੱਕੋ ਸਰਪੰਚੀ ਦੇ ਵਿੱਚ ਖੜਿਆ ਸੀ, ਤਾਂ ਇੱਕ ਵਿਰੋਧੀ ਧਿਰ ਜਿਹੜਾ ਗੁਰਪ੍ਰੀਤ ਮਾਨ, ਉਹ ਵੀ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਖੜਾ ਸੀ। ਤਾਂ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਤਾਂ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ Bobby Mann ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਫਾਇਰਿੰਗ ਦੇ ਵਿੱਚ ਜਿਹੜਾ ਗੁਰਪ੍ਰੀਤ ਮਾਨ ਬਚ ਜਾਂਦਾ, ਪਰ ਉਸ ਦੇ ਨਾਲ ਜਿਹੜਾ ਇੱਕ ਮਨਦੀਪ ਬਰਾੜ ਨਾਂ ਦਾ ਵਿਅਕਤੀ ਹੁੰਦਾ, ਗੋਲੀ ਉਸ ਦੀ ਛਾਤੀ ਦੇ ਵਿੱਚ ਲੱਗਦੀ ਹੈ। ਤਾਂ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਜਾਂਦਾ। ਤਾਂ ਇਹ ਕਤਲ ਦਾ 307 ਦਾ ਮਾਮਲਾ ਜਿਹੜਾ Bobby Mann ਤੇ ਦਰਜ ਕੀਤਾ ਹੋਇਆ ਤੇ 7 ਮਹੀਨਿਆਂ ਤੋਂ ਜਿਹੜਾ ਲਗਾਤਾਰ ਉਹ ਫਰਾਰ ਚੱਲ ਰਹੇ ਨੇ। ਤਾਂ ਅੱਜ ਜਿਹੜਾ ਚੰਡੀਗੜ੍ਹ ਤੋਂ ਦੁਪਹਿਰ ਵੇਲੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਚੈਨਲ ਹੈੱਡ ਬਲਜੀਤ ਮਰਵਾਹਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, Bobby Mann ਨੂੰ ਅੱਜ ਗ੍ਰਿਫਤਾਰ ਕੀਤਾ ਗਿਆ, 7 ਮਹੀਨਿਆਂ ਤੋਂ ਜਿਹੜਾ ਉਹ ਫਰਾਰ ਚੱਲ ਰਹੇ ਸੀ, ਇਸ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ, Bobby Mann ਦੀ ਗ੍ਰਿਫਤਾਰੀ ਹੋਈ ਹੈ ਔਰ ਅੱਧੇ ਸਾਲ ਤੋਂ ਵੱਧ ਸਮਾਂ ਹੋ ਗਿਆ ਸੀਗਾ ਜਿਹੜਾ ਉਹ Punjab ਪੁਲਿਸ ਦੇ ਹੱਥ ਦੇ ਵਿੱਚ ਨਹੀਂ ਆ ਰਹੇ ਸੀ, ਗ੍ਰਿਫਤਾਰ ਨਹੀਂ ਹੋ ਰਹੇ ਸੀ। ਥੋੜਾ ਜਿਹਾ ਆਪਾਂ ਪਿੱਛੇ ਚੱਲ ਜਾਈਏ, ਮਾਮਲਾ ਕੀ ਹੈ? ਮਾਮਲਾ ਹੈਗਾ ਜਦੋਂ ਸਰਪੰਚੀ ਦੀ ਚੋਣਾਂ ਹੋ ਰਹੀਆਂ ਸੀਗੀਆਂ ਤਾਂ ਉਸ ਵੇਲੇ ਬੀਡੀਪੀਓ ਜਲਾਲਾਬਾਦ ਦੇ ਦਫ਼ਤਰ ਦੇ ਬਾਹਰ ਜਿਹੜਾ ਹੈਗਾ ਇਹ ਝੜਪ ਹੋਈ ਸੀਗੀ, ਜਿਹਦੇ ਵਿੱਚ ਜਿਹੜੀ ਦੂਜੀ ਧਿਰ ਸੀਗੀ ਗੁਰਪ੍ਰੀਤ ਸਿੰਘ ਹੁਣੀ, ਉਹਦਾ ਮਾਨ, ਉਹ ਵੀ ਮਾਨ ਨੇ, ਗੁਰਪ੍ਰੀਤ ਸਿੰਘ ਮਾਨ, ਉੱਥੇ ਜਿਹੜੀ ਝੜਪ ਹੋਈ ਸੀ ਉਹਦੇ ਵਿੱਚ ਗੋਲੀ ਚੱਲੀ ਸੀ ਤੇ ਗੁਰਪ੍ਰੀਤ ਨਾਂ ਦੇ ਇੱਕ ਸਾਥੀ ਦੇ ਹੈਗਾ ਇਹ ਗੋਲੀ ਵੱਜੀ ਤੇ ਮੌਜੂਦਾ ਸਮੇਂ ਜਿਸ ਦੇ ਗੋਲੀ ਵੱਜੀ ਸੀਗੀ, ਮੌਜੂਦਾ ਸਮੇਂ ਉਹ ਵਿਅਕਤੀ ਮਨਦੀਪ ਸਿੰਘ ਬਰਾੜ ਸਰਪੰਚ ਹੈਗੇ ਨੇ। ਤੇ ਇਸ ਘਟਨਾ ਤੋਂ ਬਾਅਦ FIR ਦਰਜ ਹੋ ਜਾਂਦੀ ਹੈ ਤੇ Bobby Mann ਜਿਹੜੇ ਸੀ ਫਰਾਰ ਚੱਲ ਰਹੇ ਸੀ ਔਰ ਅੱਜ ਸੂਚਨਾ ਮਿਲਣ ਤੋਂ ਬਾਅਦ Punjab ਪੁਲਿਸ ਵੱਲੋਂ ਉਹਨਾਂ ਨੂੰ ਚੰਡੀਗੜ੍ਹ ਤੋਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ।
ਜੀ, ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ Bobby Mann ਨੇ ਉਹ 7 ਮਹੀਨਿਆਂ ਤੋਂ ਲਗਾਤਾਰ 7 ਮਹੀਨਿਆਂ ਤੋਂ ਫਰਾਰ ਚੱਲ ਰਹੇ ਸੀ। ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਚੰਡੀਗੜ੍ਹ ਤੋਂ ਅੱਜ ਦੁਪਹਿਰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਪੂਰਾ ਸਰਪੰਚੀ ਦੀਆਂ ਵੋਟਾਂ ਦੇ ਵੇਲੇ ਦਾ, ਜਦੋਂ ਉਹਨਾਂ ਦਾ ਇੱਕ ਪਰਿਵਾਰਕ ਮੈਂਬਰ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਖੜਾ ਸੀ ਤਾਂ ਵਿਰੋਧੀ ਧਿਰ ਦੇ ਵਿੱਚ ਗੁਰਪ੍ਰੀਤ ਮਾਨ ਖੜੇ ਸੀ। ਉਹਨਾਂ ਦੇ ਵੱਲੋਂ ਜਦੋਂ ਆਪਸ ਦੇ ਵਿੱਚ ਝੜਪ ਹੁੰਦੀ ਹੈ, ਬਹਿਸ ਹੁੰਦੀ ਹੈ, ਤਾਂ Bobby Mann ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਹਾਲਾਂਕਿ ਇਸ ਫਾਇਰਿੰਗ ਦੇ ਵਿੱਚ ਗੁਰਪ੍ਰੀਤ ਮਾਨ ਬਚ ਜਾਂਦੇ ਨੇ, ਪਰ ਉਹਨਾਂ ਦੇ ਇੱਕ ਸਾਥੀ ਮਨਦੀਪ ਬਰਾੜ ਦੀ ਛਾਤੀ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਇਹ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਮਾਨ ਜਿਹੜੇ ਆ ਹੁਣ ਮੌਜੂਦਾ ਵੇਲੇ ਦੇ ਸਰਪੰਚ ਨੇ। ਤਾਂ ਅੱਜ ਜਿਹੜਾ ਪੁਲਿਸ ਦੇ ਵੱਲੋਂ ਇਹਨਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ, Bobby Mann ਨੂੰ ਗ੍ਰਿਫਤਾਰ ਕੀਤਾ ਗਿਆ। ਜਲਾਲਾਬਾਦ ਦੇ ਬੀਡੀਓਪੀ ਦਫ਼ਤਰ ਦੇ ਬਾਹਰ ਇਹ ਵੱਡੀ ਝੜਪ ਹੋਈ ਸੀ, ਜਿਸ ਦੇ ਵਿੱਚ ਇਹ ਫਾਇਰਿੰਗ ਕੀਤੀ ਗਈ ਸੀ। ਤਾਂ ਇਹ ਲੰਮੇ ਸਮੇਂ ਤੋਂ ਜਿਹੜੇ ਫਰਾਰ ਚੱਲ ਰਹੇ ਸੀ, ਤਾਂ ਅੱਜ ਇਹਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਅਕਾਲੀ ਆਗੂ Bobby Mann ਨੂੰ ਚੰਡੀਗੜ੍ਹ ਤੋਂ ਅੱਜ ਦੁਪਹਿਰ ਜਿਹੜਾ ਗ੍ਰਿਫਤਾਰ ਕਰ ਲਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਜਿਹੜਾ ਜਲਾਲਾਬਾਦ ਦੇ ਬੀਡੀਓਪੀ ਦਫ਼ਤਰ ਦੇ ਬਾਹਰ ਵੱਡੀ ਝੜਪ ਕੀਤੀ ਸੀ। ਇਹਨਾਂ ਦੇ ਉੱਤੇ 307 ਦਾ ਜਿਹੜਾ ਉਹ ਮਾਮਲਾ ਦਰਜ ਹੈ। ਤਾਂ ਇਹ 7 ਮਹੀਨਿਆਂ ਤੋਂ ਫਰਾਰ ਚੱਲ ਰਹੇ ਸੀ, ਤਾਂ ਅੱਜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ 7 ਮਹੀਨੇ ਤੋਂ ਫਰਾਰ ਚੱਲ ਰਿਹਾ Bobby Mann ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਨੇ ਜਲਾਲਾਬਾਦ ਦੇ ਬੀਡੀਓਪੀ ਦਫ਼ਤਰ ਦੇ ਬਾਹਰ ਵੱਡੀ ਝੜਪ ਕੀਤੀ ਸੀ, ਜਿੱਥੇ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਦੋਂ ਚੱਕ ਸੇਲੇ ਪਿੰਡ ਦੀ ਸਰਪੰਚੀ ਦੇ ਵੇਲੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜਾ ਇੱਕੋ ਸਰਪੰਚੀ ਦੇ ਵਿੱਚ ਖੜਿਆ ਸੀ, ਤਾਂ ਇੱਕ ਵਿਰੋਧੀ ਧਿਰ ਜਿਹੜਾ ਗੁਰਪ੍ਰੀਤ ਮਾਨ, ਉਹ ਵੀ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਖੜਾ ਸੀ। ਤਾਂ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਤਾਂ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ Bobby Mann ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਫਾਇਰਿੰਗ ਦੇ ਵਿੱਚ ਜਿਹੜਾ ਗੁਰਪ੍ਰੀਤ ਮਾਨ ਬਚ ਜਾਂਦਾ, ਪਰ ਉਸ ਦੇ ਨਾਲ ਜਿਹੜਾ ਇੱਕ ਮਨਦੀਪ ਬਰਾੜ ਨਾਂ ਦਾ ਵਿਅਕਤੀ ਹੁੰਦਾ, ਗੋਲੀ ਉਸ ਦੀ ਛਾਤੀ ਦੇ ਵਿੱਚ ਲੱਗਦੀ ਹੈ। ਤਾਂ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਜਾਂਦਾ, ਤਾਂ ਇਹ ਕਤਲ ਦਾ 307 ਦਾ ਮਾਮਲਾ ਜਿਹੜਾ Bobby Mann ਤੇ ਦਰਜ ਕੀਤਾ ਹੋਇਆ ਤੇ 7 ਮਹੀਨਿਆਂ ਤੋਂ ਜਿਹੜਾ ਲਗਾਤਾਰ ਉਹ ਫਰਾਰ ਚੱਲ ਰਹੇ ਨੇ। ਤਾਂ ਅੱਜ ਜਿਹੜਾ ਚੰਡੀਗੜ੍ਹ ਤੋਂ ਦੁਪਹਿਰ ਵੇਲੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਚੈਨਲ ਹੈੱਡ ਬਲਜੀਤ ਮਰਵਾਹਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, Bobby Mann ਨੂੰ ਅੱਜ ਗ੍ਰਿਫਤਾਰ ਕੀਤਾ ਗਿਆ, 7 ਮਹੀਨਿਆਂ ਤੋਂ ਜਿਹੜਾ ਉਹ ਫਰਾਰ ਚੱਲ ਰਹੇ ਸੀ, ਇਸ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ, Bobby Mann ਦੀ ਗ੍ਰਿਫਤਾਰੀ ਹੋਈ ਹੈ ਔਰ ਅੱਧੇ ਸਾਲ ਤੋਂ ਵੱਧ ਸਮਾਂ ਹੋ ਗਿਆ ਸੀਗਾ ਜਿਹੜਾ ਉਹ Punjab ਪੁਲਿਸ ਦੇ ਹੱਥ ਦੇ ਵਿੱਚ ਨਹੀਂ ਆ ਰਹੇ ਸੀ, ਗ੍ਰਿਫਤਾਰ ਨਹੀਂ ਹੋ ਰਹੇ ਸੀ। ਥੋੜਾ ਜਿਹਾ ਆਪਾਂ ਪਿੱਛੇ ਚੱਲ ਜਾਈਏ, ਮਾਮਲਾ ਕੀ ਹੈ? ਮਾਮਲਾ ਹੈਗਾ ਜਦੋਂ ਸਰਪੰਚੀ ਦੀ ਚੋਣਾਂ ਹੋ ਰਹੀਆਂ ਸੀਗੀਆਂ ਤਾਂ ਉਸ ਵੇਲੇ ਬੀਡੀਪੀਓ ਜਲਾਲਾਬਾਦ ਦੇ ਦਫ਼ਤਰ ਦੇ ਬਾਹਰ ਜਿਹੜਾ ਹੈਗਾ ਇਹ ਝੜਪ ਹੋਈ ਸੀਗੀ, ਜਿਹਦੇ ਵਿੱਚ ਜਿਹੜੀ ਦੂਜੀ ਧਿਰ ਸੀਗੀ ਗੁਰਪ੍ਰੀਤ ਸਿੰਘ ਹੁਣੀ, ਉਹਦਾ ਮਾਨ, ਉਹ ਵੀ ਮਾਨ ਨੇ, ਗੁਰਪ੍ਰੀਤ ਸਿੰਘ ਮਾਨ, ਉੱਥੇ ਜਿਹੜੀ ਝੜਪ ਹੋਈ ਸੀ ਉਹਦੇ ਵਿੱਚ ਗੋਲੀ ਚੱਲੀ ਸੀ ਤੇ ਗੁਰਪ੍ਰੀਤ ਨਾਂ ਦੇ ਇੱਕ ਸਾਥੀ ਦੇ ਹੈਗਾ ਇਹ ਗੋਲੀ ਵੱਜੀ ਤੇ ਮੌਜੂਦਾ ਸਮੇਂ ਜਿਸ ਦੇ ਗੋਲੀ ਵੱਜੀ ਸੀਗੀ, ਮੌਜੂਦਾ ਸਮੇਂ ਉਹ ਵਿਅਕਤੀ ਮਨਦੀਪ ਸਿੰਘ ਬਰਾੜ ਸਰਪੰਚ ਹੈਗੇ ਨੇ। ਤੇ ਇਸ ਘਟਨਾ ਤੋਂ ਬਾਅਦ FIR ਦਰਜ ਹੋ ਜਾਂਦੀ ਹੈ ਤੇ Bobby Mann ਜਿਹੜੇ ਸੀ ਫਰਾਰ ਚੱਲ ਰਹੇ ਸੀ ਔਰ ਅੱਜ ਸੂਚਨਾ ਮਿਲਣ ਤੋਂ ਬਾਅਦ Punjab ਪੁਲਿਸ ਵੱਲੋਂ ਉਹਨਾਂ ਨੂੰ ਚੰਡੀਗੜ੍ਹ ਤੋਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ।
ਜੀ, ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ Bobby Mann ਨੇ ਉਹ 7 ਮਹੀਨਿਆਂ ਤੋਂ ਲਗਾਤਾਰ 7 ਮਹੀਨਿਆਂ ਤੋਂ ਫਰਾਰ ਚੱਲ ਰਹੇ ਸੀ। ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਚੰਡੀਗੜ੍ਹ ਤੋਂ ਅੱਜ ਦੁਪਹਿਰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਪੂਰਾ ਸਰਪੰਚੀ ਦੀਆਂ ਵੋਟਾਂ ਦੇ ਵੇਲੇ ਦਾ, ਜਦੋਂ ਉਹਨਾਂ ਦਾ ਇੱਕ ਪਰਿਵਾਰਕ ਮੈਂਬਰ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਖੜਾ ਸੀ ਤਾਂ ਵਿਰੋਧੀ ਧਿਰ ਦੇ ਵਿੱਚ ਗੁਰਪ੍ਰੀਤ ਮਾਨ ਖੜੇ ਸੀ। ਉਹਨਾਂ ਦੇ ਵੱਲੋਂ ਜਦੋਂ ਆਪਸ ਦੇ ਵਿੱਚ ਝੜਪ ਹੁੰਦੀ ਹੈ, ਬਹਿਸ ਹੁੰਦੀ ਹੈ, ਤਾਂ Bobby Mann ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਹਾਲਾਂਕਿ ਇਸ ਫਾਇਰਿੰਗ ਦੇ ਵਿੱਚ ਗੁਰਪ੍ਰੀਤ ਮਾਨ ਬਚ ਜਾਂਦੇ ਨੇ, ਪਰ ਉਹਨਾਂ ਦੇ ਇੱਕ ਸਾਥੀ ਮਨਦੀਪ ਬਰਾੜ ਦੀ ਛਾਤੀ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਇਹ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਮਾਨ ਜਿਹੜੇ ਆ ਹੁਣ ਮੌਜੂਦਾ ਵੇਲੇ ਦੇ ਸਰਪੰਚ ਨੇ। ਤਾਂ ਅੱਜ ਜਿਹੜਾ ਪੁਲਿਸ ਦੇ ਵੱਲੋਂ ਇਹਨਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ, Bobby Mann ਨੂੰ ਗ੍ਰਿਫਤਾਰ ਕੀਤਾ ਗਿਆ। ਜਲਾਲਾਬਾਦ ਦੇ ਬੀਡੀਓਪੀ ਦਫ਼ਤਰ ਦੇ ਬਾਹਰ ਇਹ ਵੱਡੀ ਝੜਪ ਹੋਈ ਸੀ, ਜਿਸ ਦੇ ਵਿੱਚ ਇਹ ਫਾਇਰਿੰਗ ਕੀਤੀ ਗਈ ਸੀ। ਤਾਂ ਇਹ ਲੰਮੇ ਸਮੇਂ ਤੋਂ ਜਿਹੜੇ ਫਰਾਰ ਚੱਲ ਰਹੇ ਸੀ, ਤਾਂ ਅੱਜ ਇਹਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।